ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਚਰਨਜੀਤ ਸਿੰਘ Virk Farms ਤੋਂ। ਤੇ ਸਿਆਣੇ ਕਹਿੰਦੇ ਨੇ ਕਿ ਜੇ ਆਪਾਂ ਮਿਹਨਤ ਕਰੀਏ ਤਾਂ ਕੁਝ ਵੀ ਹਾਸਲ ਕਰ ਸਕਦੇ ਹਾਂ। ਤੇ ਇਸੇ ਤਰੀਕੇ ਨਾਲ ਮੇਰੀ ਜਿਹੜੀ ਅੱਜ ਦੀ ਵੀਡੀਓ ਆ, ਉਹ Teriff Gardening ਯਾਨੀ ਕਿ Home Gardening ਤੇ ਹੋਣ ਵਾਲੀ ਹੈ। ਤੇ ਤੁਸੀਂ ਮੇਰੇ ਸਾਹਮਣੇ ਦੇਖ ਸਕਦੇ ਹੋ ਕਿ ਮੈਂ ਆਪਣੀ ਘਰ ਦੀ ਛੱਤ ਦੇ ਉੱਤੇ Muskmelon ਯਾਨੀ ਕਿ ਖਰਬੂਜੇ ਦਾ ਜਿਹੜਾ ਬੂਟਾ ਲਗਾਇਆ ਹੋਇਆ ਹੈ, ਉਹਦੀ ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਕਿ ਮੈਂ ਇਹ ਬੂਟੇ ਦੇ ਜਿਹੜੇ ਬੀਜ ਵਗੈਰਾ ਮੈਂ ਐਮਾਜ਼ੋਨ ਤੋਂ ਮੰਗਵਾਏ ਸੀ ਤੇ ਐਮਾਜ਼ੋਨ ਤੋਂ ਹੀ ਮੈਂ ਇਹਦੇ ਇਹਦੇ ਗਰੋ ਬੈਗ ਮੰਗਵਾਏ ਸੀ। ਗਰੋ ਬੈਗ ਜਿਹੜਾ ਚੌਵੀ ਬਾਈ ਚੌਵੀ ਇੰਚ ਦਾ ਹੈ ਤੇ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਅੱਛੀ ਗਰੋਥ ਆਈ ਹੈ ਬੂਟੇ ਦੇ ਵਿੱਚ। ਬੂਟਾ ਲਗਭਗ ਚਾਰ ਫੁੱਟ ਦਾ ਹੋਏਗਾ ਤੇ ਬੂਟੇ ਨੂੰ ਕਿੰਨੇ ਫੁੱਲ ਲੱਗੇ ਹੋਏ ਨੇ ਤੁਸੀਂ ਦੇਖ ਸਕਦੇ ਹੋ। ਆਹ ਸਾਰੇ ਫੁੱਲ ਲੱਗੇ ਨੇ ਬੂਟੇ ਨੂੰ ਤੇ ਆ ਤੁਸੀਂ ਦੇਖ ਸਕਦੇ ਹੋ ਬੂਟੇ ਬੂਟੇ ਨੂੰ ਫੁੱਲ ਲੱਗੇ ਹੋਏ ਨੇ। ਤੇ ਜਿਹੜੇ ਇਹ ਫੁੱਲ ਇਹ ਫੁੱਲ ਨੇ, ਇਹਦੇ ਵਿੱਚ ਕੁਝ ਮੇਲ ਫਲਾਵਰ ਨੇ ਤੇ ਕੁਝ ਫੀਮੇਲ ਫਲਾਵਰ ਨੇ। ਮੇਲ ਤੇ ਫੀਮੇਲ 'ਚ ਕੀ ਫਰਕ ਹੁੰਦਾ ਹੈ? ਮੇਲ ਜਿਹੜੇ ਫੀਮੇਲ ਫਲਾਵਰ ਹੁੰਦੇ ਨੇ, ਉਹਨਾਂ ਦੇ ਵਿੱਚ ਆ ਇਸ ਤਰੀਕੇ ਨਾਲ ਇਸ ਤਰੀਕੇ ਨਾਲ ਆਕ੍ਰਿਤੀ ਬਣ ਜਾਂਦੀ ਹੈ ਖਰਬੂਜੇ ਦੀ। ਤੇ ਜਿਹੜਾ ਫੀ ਮੇਲ ਫਲਾਵਰ ਹੁੰਦਾ ਤੇ ਇਹ ਮੇਲ ਫਲਾਵਰ ਇਸ ਤਰ੍ਹਾਂ ਇਹਦੇ ਪਿੱਛੇ ਆਕ੍ਰਿਤੀ ਨਹੀਂ ਬਣੀ ਹੁੰਦੀ। ਤੇ ਮੇਲ ਫੀਮੇਲ ਫਲਾਵਰ ਤੋਂ ਆਪਾਂ ਨੂੰ ਫਰੂਟ ਦੀ ਪ੍ਰਾਪਤੀ ਹੁੰਦੀ ਹੈ। ਤੇ ਤੁਸੀਂ ਦੇਖ ਸਕਦੇ ਹੋ ਬਹੁਤ ਅੱਛੀ ਗਰੋਥ ਆਈ ਹੈ ਇਹਦੇ ਵਿੱਚ। ਤੇ ਮੈਂ ਤੁਹਾਨੂੰ ਇਹੀ ਸੁਜੈਸਟ ਕਰੂੰਗਾ ਕਿ ਥੋੜ੍ਹੀ ਜਿਹੀ ਮਿਹਨਤ ਕਰਕੇ ਤੁਸੀਂ ਆਪਣੇ ਘਰ ਦੀ ਛੱਤ ਦੇ ਉੱਤੇ ਇਸ ਤਰੀਕੇ ਨਾਲ ਬੂਟੇ ਲਗਾ ਕੇ ਤੁਸੀਂ ਬੈਨੀਫਿਟ ਲੈ ਸਕਦੇ ਹੋ। ਇਸ ਬੂਟੇ ਦੇ ਵਿੱਚ ਮੈਂ ਇਸ ਬੂਟੇ ਦੇ ਵਿੱਚ ਮੈਂ ਸਿਰਫ ਮਿੱਟੀ, ਗਾਂ ਦੇ ਗੋਹੇ ਦਾ ਹੀ ਇਸਤੇਮਾਲ ਕੀਤਾ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਮੈਂ ਇਹ ਜਿਹੜੇ ਬੀਜ ਆ, ਇਹਦਾ ਬੀਜ ਜਿਹੜਾ ਮੈਂ ਦਸ ਫਰਵਰੀ ਨੂੰ ਲਗਾਇਆ ਸੀ ਤੇ ਅੱਜ ਨੌ ਮਈ ਹੋ ਚੁੱਕੀ ਹੈ। ਲਗਭਗ ਤਿੰਨ ਮਹੀਨੇ ਦੇ ਵਿੱਚ ਅਸੀਂ ਇਸ ਬੂਟੇ ਤੋਂ ਫਰੂਟ ਲੈ ਰਹੇ ਹਾਂ ਤੇ ਹਾਰਵੈਸਟਿੰਗ ਸ਼ੁਰੂ ਹੋ ਗਈ। ਤੁਸੀਂ ਦੇਖ ਸਕਦੇ ਹੋ ਇੱਥੇ ਇੱਕ ਫਲ, ਹਾਂ ਆ ਤੁਸੀਂ ਦੇਖ ਸਕਦੇ ਹੋ ਕਿੰਨਾ ਅੱਛਾ ਇਹਦੇ ਵਿੱਚ ਫਰੂਟ ਆਇਆ। ਤੇ ਇਹ ਲਗਭਗ ਹਫਤੇ ਜਾਂ ਦਸ ਦਿਨ ਦੇ ਅੰਦਰ ਪੂਰੀ ਤਰ੍ਹਾਂ ਤਿਆਰ ਹੋ ਜਾਏਗਾ, ਖਾਣ ਦੇ ਕਾਬਿਲ ਹੋ ਜਾਏਗਾ। ਇਸ ਤਰੀਕੇ ਨਾਲ ਮੈਂ ਤੁਹਾਨੂੰ ਹੋਰ ਵੀ ਦਿਖਾਨਾ, ਹੋਰ ਵੀ ਆ ਦੇਖੋ ਇਸ ਤਰੀਕੇ ਨਾਲ। ਹਾਂ ਆ ਤੁਸੀਂ ਦੇਖ ਸਕਦੇ ਹੋ, ਆ ਦੇਖੋ ਛੋਟੇ ਛੋਟੇ ਖਰਬੂਜੇ ਲੱਗੇ ਹੋਏ ਨੇ ਤੇ ਖਰਬੂਜੇ ਲੈਣ ਵਾਲੇ ਵੀ ਹੋ ਗਏ ਨੇ ਸਿਰਫ ਤਿੰਨ ਮਹੀਨੇ ਦੇ ਅੰਦਰ ਅੰਦਰ। ਤੇ ਮੈਂ ਵਾਰ-ਵਾਰ ਇਹੀ ਸੁਜੈਸਟ ਕਰੂੰਗਾ ਕਿ ਥੋੜ੍ਹੀ ਜਿਹੀ ਮਿਹਨਤ ਕਰਕੇ ਆਪਣੀ ਘਰ ਦੀ ਛੱਤ ਤੋਂ ਆਪਾਂ ਖਰਬੂਜੇ ਲੈ ਸਕਦੇ ਹਾਂ। ਇਹ ਬੂਟੇ ਜਿਹੜੇ ਆ, ਇਹ ਸਿਰਫ ਸੇਵਾ ਮੰਗਦੇ ਆ, ਇਹ ਹੋਰ ਕੁਛ ਨਹੀਂ ਮੰਗਦੇ। ਅਤੇ ਜੇਕਰ ਤੁਸੀਂ ਕਿਸੇ ਇਨਸਾਨ ਦੀ ਸੇਵਾ ਕਰੋਗੇ, ਉਹ ਤੁਹਾਨੂੰ ਬੈਨੀਫਿਟ ਦੇਵੇ ਚਾਹੇ ਨਾ ਦੇਵੇ, ਇਹਦੀ ਕੋਈ ਗਰੰਟੀ ਨਹੀਂ, ਪਰ ਇਹਨਾਂ ਬੂਟਿਆਂ ਦੀ ਤੁਸੀਂ ਸੇਵਾ ਕਰੋਗੇ ਤਾਂ ਤੁਹਾਨੂੰ ਜ਼ਰੂਰ ਡੈਫੀਨੇਟਲੀ ਫਲ ਮਿਲਣਗੇ। ਉਹ ਤੁਹਾਡੇ ਸਾਹਮਣੇ ਆ, ਰਿਜ਼ਲਟ ਤੁਹਾਡੇ ਸਾਹਮਣੇ ਆ। ਅਤੇ ਮੈਂ ਇਹਦੇ ਵਿੱਚ ਕੁਛ ਕੋਈ ਕੈਮੀਕਲ ਨਹੀਂ ਯੂਜ਼ ਕੀਤਾ, ਸਿਰਫ ਅਤੇ ਸਿਰਫ ਗਾਰਡਨ ਦੀ ਮਿੱਟੀ ਆ, ਚੌਵੀ ਬਾਈ ਚੌਵੀ ਇੰਚ ਦਾ ਗਰੋ ਬੈਗ ਆ ਅਤੇ ਪਲੱਸ ਗਾਂ ਦੇ ਗੋਹੇ ਦੀ ਖਾਦ ਆ, ਹੋਰ ਕੁਛ ਵੀ ਨਹੀਂ। ਸਟਾਰਟਿੰਗ ਦੇ ਵਿੱਚ ਮੈਂ ਵਰਮੀ ਕੰਪੋਸਟ ਦਾ ਇਸਤੇਮਾਲ ਕੀਤਾ ਸੀ ਥੋੜ੍ਹਾ ਜਿਹਾ, ਬਟ ਕੁਛ ਵੀ ਨਹੀਂ। ਇਹਨਾਂ ਨੂੰ ਦੋ ਟਾਈਮ ਪਾਣੀ ਦਿੰਦਾ ਵਾਂ ਅਤੇ ਇਹਦੇ ਤੋਂ ਸਾਨੂੰ ਹੁਣ ਬੈਨੀਫਿਟ ਮਿਲਣਾ ਸ਼ੁਰੂ ਹੋ ਗਿਆ ਹੈ। ਅਖੀਰ 'ਤੇ ਇਹੀ ਸੁਜੈਸਟ ਕਰੂੰਗਾ ਕਿ ਇਸ ਤਰੀਕੇ ਨਾਲ ਆਪਾਂ ਘਰ ਦੀ ਛੱਤ ਦੇ ਉੱਤੇ ਬਿਨਾਂ ਕੈਮੀਕਲ ਤੋਂ ਬੂਟੇ ਲਗਾ ਕੇ ਬਿਨਾਂ ਕੈਮੀਕਲ ਤੋਂ ਬੂਟੇ ਲਗਾ ਕੇ ਬਿਨਾਂ ਕੈਮੀਕਲ ਦੇ ਫਲ ਲੈ ਸਕਦੇ ਹਾਂ। ਇਸ ਖਰਬੂਜੇ ਦੇ ਇਸ ਖਰਬੂਜੇ ਦੇ ਬੂਟੇ ਦੀ ਜਿਹੜੀ ਕੰਪਲੀਟ ਵੀਡੀਓ ਹੈ, ਜਿਹੜੀ ਕਿ ਜਿਹੜੀ ਕਿ ਬੀਜ ਤੋਂ ਲੈ ਕੇ ਫਰੂਟ ਤੱਕ ਦੀ ਵੀਡੀਓ ਵੀ ਕੰਪਲੀਟ ਬਣਾਈ ਹੋਈ ਹੈ, ਉਹ ਵੀ ਮੈਂ ਅਪਲੋਡ ਕਰੂੰਗਾ ਅਤੇ ਦੱਸਾਂਗੇ ਕਿ ਕਿਸ ਤਰੀਕੇ ਨਾਲ ਇਹਨੂੰ ਟਾਈਮ ਟੂ ਟਾਈਮ ਕਿਸ ਤਰੀਕੇ ਨਾਲ ਇਹਦੀ ਗਰੋਥ ਹੋਈ ਹੈ। ਅਖੀਰ 'ਤੇ ਮੈਂ ਕਹਿਣਾ ਚਾਹੁੰਦਾ ਕਿ ਜੇ ਮੇਰੀ ਵੀਡੀਓ ਚੰਗੀ ਲੱਗੀ ਤੇ ਮੇਰੀ ਵੀਡੀਓ ਨੂੰ ਮੇਕ ਸ਼ੋਰ ਕਰਨਾ ਅਤੇ ਮੇਰਾ YouTube channel Virk Farm subscribe ਕਰਨਾ। ਸਤਿ ਸ੍ਰੀ ਅਕਾਲ।